ਗੁਰੂ ਰੰਧਾਵਾ ਤੇ Babbu maan ਦਾ ਇਹ ਕਲਾਸੀ ਵਧੀਆ, ਬਹੁਤ ਵਧੀਆ ਪਿਕਚਰ ਹੈ, ਪਰਿਵਾਰਕ ਪਿਕਚਰ ਹੈ, ਦੇਖਣੀ ਚਾਹੀਦੀ ਹੈ।
ਸਿੰਘ ਫੇਰ ਬਣ ਜਾਂਦਾ ਸ਼ੇਰ ਮਿੱਤਰੋ, ਦਸਵੇਂ ਗੁਰੂ ਦੀ ਜਦੋਂ ਬਾਣੀ ਪੜਦਾ।
Babbu maan ਦਾ ਬਹੁਤ ਵਧੀਆ ਰੋਲ ਕੀਤਾ ਹੋਇਆ ਵੀਰੇ।
ਤੇ ਹੋਰ ਕਿਹਦੇ ਕਿਹਦੇ ਰੋਲ ਵਧੀਆ ਲੱਗਿਆ?
ਗੱਗੂ ਗਿੱਲ ਦਾ ਵੀ ਬਹੁਤ ਵਧੀਆ ਰੋਲ ਸੀ।
ਤੇ ਤੁਸੀਂ
ਬਹੁਤ ਵਧੀਆ ਲੱਗੀ ਜੀ ਮੂਵੀ, ਅਸਲ ਵਧੀਆ ਬਣਾਈ ਹੈ Babbu maan ਨੇ, ਬਹੁਤ ਵਧੀਆ ਐਕਸ਼ਨ ਨੇ, ਵਧੀਆ।
Shaukeen Sardaar ਮੂਵੀ ਲੋਕ ਇੱਥੇ ਦੇਖਣ ਆਏ ਨੇ budhlada ਸਕਾਈ ਸਿਨੇਮਾ ਦੇ ਵਿੱਚ, ਤੇ ਆਪਾਂ ਜਾਣਦੇ ਆ ਕੀ ਰਿਵਿਊ ਨੇ ਤੇ ਗੱਲਬਾਤ ਕਰਦੇ ਆ। ਬਾਈ ਜੀ ਦੱਸਿਓ, ਪਹਿਲਾਂ ਤੁਸੀਂ ਦੱਸੋ ਕੀ ਰਿਵਿਊ ਹੈ ਜੀ, ਕਿ ਅੱਜ ਦੇਖਿਆ ਹੈ ਤੁਸੀਂ?
ਬਹੁਤ ਵਧੀਆ ਲੱਗੀ ਜੀ ਮੂਵੀ, ਅਸਲ ਵਧੀਆ ਬਣਾਈ ਹੈ Babbu maan ਨੇ, ਬਹੁਤ ਵਧੀਆ ਐਕਸ਼ਨ ਨੇ, ਵਧੀਆ ਰੋਮਾਂਟਿਕ ਆ, ਵਧੀਆ ਦੇਖਣ ਯੋਗ ਹੈ।
ਜੀ।
ਗੱਲ ਕਰਾਂ ਥੋੜ੍ਹੀ ਜਿਹੀ ਅਫਸੋਸ ਵੀ ਇਹ ਹੈ ਵੀ ਉਹਦਾ ਛੋਟਾ ਭਾਈ ਮਰ ਗਿਆ, ਮੈਨੂੰ ਥੋੜ੍ਹਾ ਅਫਸੋਸ ਜ਼ਿਆਦਾ ਲੱਗਿਆ।
ਜੀ।
ਉਹ ਠੀਕ ਸੀ ਫਿਲਮ, ਬਹੁਤ ਵਧੀਆ ਸੀ, ਰੋਮਾਂਟਿਕ ਸੀ ਸਾਰੀ, ਅਤੇ ਸਮਾਂ ਦਾ ਪਤਾ ਹੀ ਨਹੀਂ ਲੱਗਿਆ ਕਦੋਂ ਢਾਈ ਘੰਟੇ ਤਿੰਨ ਘੰਟੇ ਬੀਤ ਗਏ।
ਜੀ, ਤਾਂ ਕਿਵੇਂ ਲੱਗੀ ਜੀ ਤੁਹਾਨੂੰ ਮੂਵੀ?
ਫਿਲਮ ਬਹੁਤ ਵਧੀਆ ਹੈ। ਗੁਰੂ ਰੰਧਾਵਾ ਤੇ Babbu maan ਦਾ ਇਹ ਕਲਾਸੀ ਵਧੀਆ, ਬਹੁਤ ਵਧੀਆ ਪਿਕਚਰ ਹੈ, ਪਰਿਵਾਰਕ ਪਿਕਚਰ ਹੈ, ਦੇਖਣੀ ਚਾਹੀਦੀ ਹੈ। ਬਾਕੀ ਇਨਸਾਨ ਮੈਂ ਮੈਂ ਕਰਦਾ ਰਹਿੰਦਾ ਵੀ ਮੈਂ ਮੈਂ ਕੁਛ ਨਹੀਂ ਗਾ। ਬਹੁਤ ਸੋਹਣੀ ਪਿਕਚਰ ਬਹੁਤ ਵਧੀਆ।
ਜੀ ਜੀ, ਤੇ ਕੀ ਮੈਸੇਜ ਦੇ ਰਹੇ ਹੋ?
ਮੈਸੇਜ ਹੀ ਹੈ, ਮੈਂ ਜੋ ਪਹਿਲਾਂ ਕਹਿਤਾ ਵੀ ਇਨਸਾਨ ਨੂੰ ਮੈਂ ਮੈਂ ਨਹੀਂ ਕਰਨੀ ਚਾਹੀਦੀ, ਠੀਕ ਹੈ ਨਾ? ਬਾਕੀ ਇੱਕ ਵਾਰੀ ਮੂਵੀ ਜ਼ਰੂਰ ਦੇਖੋ, ਤੁਹਾਨੂੰ ਦੇਖੋਗੇ ਬਹੁਤ ਵਧੀਆ ਆਨੰਦ ਆਊਗਾ ਤੁਹਾਨੂੰ।
ਜੀ। ਤਾਂ ਜੀ, ਤੇ ਕਿਵੇਂ ਲੱਗੀ ਵੀਰੇ ਮੂਵੀ?
ਪੈਸੇ ਵਸੂਲ ਨੇ ਬਿਲਕੁਲ।
ਓਕੇ ਸੀ ਜਮਾ।
ਓਕੇ ਸੀ। ਤੇ ਹੋਰ ਗੱਲਬਾਤ ਕਰ ਲੈ ਬਾਈ, ਕਿਵੇਂ ਲੱਗੀ ਮੂਵੀ ਤੁਹਾਨੂੰ?
ਬਹੁਤ ਸਾਰਾ ਵਧੀਆ ਦੀ
ਹੈ ਜੀ? ਵਧੀਆ ਸੀ ਸਰ ਜੀ। ਤੇ ਹਾਂਜੀ, ਕਿਵੇਂ ਲੱਗੀ ਜੀ?
ਬਹੁਤ ਵਧੀਆ
ਰੋਲ ਕਿਹਦਾ ਸਭ ਤੋਂ ਵਧੀਆ ਲੱਗਿਆ?
ਸਾਨੂੰ Babbu maan ਦਾ ਵਧੀਆ ਲੱਗਿਆ।
Babbu maan ਦਾ ਰੋਲ ਵਧੀਆ ਲੱਗਿਆ।
ਗੁਰੂ ਇਹਦਾ ਗੁਰੂ ਰੰਧਾਵੇ ਦਾ ਬਹੁਤ ਵਧੀਆ ਸੀਗਾ ਬਾਈ।
ਗੁਰੂ ਰੰਧਾਵੇ ਦਾ। ਪਹਿਲੀ ਵਾਰ ਜਿਹੜੀ ਇਹ ਚੀਜ਼ ਦਾ ਗੁਰੂ ਰੰਧਾਵੇ ਨੂੰ ਤੁਸੀਂ ਸਕਰੀਨ ਤੇ ਦੇਖਿਆ?
ਹਾਂ ਹਾਂ ਵੀ ਵੀ ਬਹੁਤ ਜ਼ਿਆਦਾ ਵਧੀਆ ਫਿਲਮ ਸੀ ਯਾਰ, ਵੀ ਸਾਰੀਆਂ ਜਿੰਨੇ ਹਜੇ ਹਜੇ ਤੱਕ Babbu maan ਦੀ ਸਭ ਤੋਂ ਬੈਸਟ ਲੱਗੀ ਸਾਨੂੰ।
ਜੀ, ਤਾਂ ਹੋਰ ਗੱਲਬਾਤ ਕਰ ਲੈਂਦੇ ਹਾਂ, ਕਿਵੇਂ ਲੱਗੀ ਬ੍ਰਦਰ ਫਿਲਮ?
ਵਧੀਆ ਵਧੀਆ ਉਮੀਦ ਜੀ।
ਵਧੀਆ ਸੀ। ਤੇ ਕਿਹਦਾ ਰੋਲ ਸਭ ਤੋਂ ਵਧੀਆ ਲੱਗਿਆ ਤੁਹਾਨੂੰ?
Babbu maan ਦਾ ਵਧੀਆ
Babbu maan ਦਾ ਵਧੀਆ ਲੱਗਿਆ। ਤੁਹਾਨੂੰ ਕਿਹਦਾ ਲੱਗਿਆ ਜੀ? ਅੱਛਾ, ਸਾਰਿਆਂ ਨੂੰ Babbu maan ਦਾ ਲੱਗਿਆ। ਹਾਂਜੀ।
Babbu maan ਦਾ ਬਹੁਤ ਵਧੀਆ ਰੋਲ ਕੀਤਾ ਹੋਇਆ ਵੀਰੇ।
ਤੇ ਹੋਰ ਕਿਹਦੇ ਕਿਹਦਾ ਰੋਲ ਵਧੀਆ ਲੱਗਿਆ?
ਗੱਗੂ ਗਿੱਲ ਦਾ ਵੀ ਬਹੁਤ ਵਧੀਆ ਰੋਲ ਸੀ।
ਤੇ ਕੀ ਕਿਵੇਂ ਦੇਖਦੇ ਹੋ ਫਿਲਮ ਨੂੰ ਤੁਸੀਂ?
ਫਿਲਮ ਬਹੁਤ ਵਧੀਆ ਬਣੀ ਹੋਈ।
ਕਿਵੇਂ ਲੱਗੀ ਬ੍ਰਦਰ ਫਿਲਮ ਤੁਹਾਨੂੰ? ਜੀ ਜੀ ਜੀ, ਗੱਲਬਾਤ ਹੋਰ ਕਰ ਲੈਂਦੇ। ਕਿਵੇਂ ਲੱਗੀ ਬ੍ਰਦਰ ਫਿਲਮ?
ਬਹੁਤ ਵਧੀਆ ਬਾਈ ਜੀ, ਪੂਰੀ ਘੈਂਟ ਸੀ।
ਜੀ, ਤਾਂ ਤੁਸੀਂ ਦੇਖ ਰਹੇ ਹੋ ਆਲਮੋਸਟ ਅਸੀਂ ਆ ਪਬਲਿਕ ਦੇ ਨਾਲ ਜਿਹੜੀ ਗੱਲਬਾਤ ਕਰ ਰਹੇ ਹਾਂ, ਹਰੇਕ ਦੱਸ ਰਹੇ ਨੇ ਕਿ ਬਹੁਤ ਵਧੀਆ ਜਿਹੜਾ ਆ ਫਿਲਮ ਦੇ ਜਿਹੜੇ ਪਾਰਟ ਨੇ ਬਹੁਤ ਅੱਛੇ ਨੇ। ਤਾਂ ਹੋਰ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਤਾਂ- ਤਾਂ ਤੁਸੀਂ ਦੇਖ ਸਕਦੇ ਹੋ ਆ ਸਾਰੇ ਜਿੰਨੇ ਵੀ ਤੁਸੀਂ ਦੇਖੋ ਕਿੰਨੀ ਪਬਲਿਕ ਇੱਥੇ ਆਈ ਹੈ, ਤਾਂ ਪੂਰੀ ਪਬਲਿਕ ਇੱਥੇ ਪੂਰੀ ਫਿਲਮ ਦੇਖਣ ਦੇ ਲਈ ਜਿਹੜੀ ਇੱਥੇ ਆਈ ਹੈ, ਤੇ ਪੂਰਾ ਥੀਏਟਰ ਜਿਹੜਾ ਫੁੱਲ ਸੀ, ਤੇ ਥੀਏਟਰ ਜਿਹੜਾ ਪੂਰਾ ਫੁੱਲ ਸੀ, ਤੇ ਬਾਹਰੋਂ ਵੀ ਜਿਹੜੀ ਇਹਨਾਂ ਦੀ ਐਂਟਰੀ ਹੋ ਰਹੀ ਹੈ, ਇਧਰੋਂ ਵੀ ਜਿਹੜੀ ਐਂਟਰੀ ਹੋ ਰਹੀ ਹੈ, ਤੇ ਬਹੁਤ ਵੱਡੀ ਗੱਲ ਹੈ। ਤਾਂ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ ਜੀ ਕੀ- ਹੋਰ ਬਾਈ ਜੀ ਕਿਵੇਂ ਦੇਖਦੇ ਹੋ ਜੀ?
ਬਹੁਤ ਵਧੀਆ ਲੱਗਿਆ ਜੀ ਇਹਦਾ।
ਜੀ, ਤਾਂ ਕਿਵੇਂ ਦੇਖਦੇ ਹੋ ਬਾਈ ਜੀ?
ਉਸਤਾਦ ਜੀ ਦਾ।
ਐ ਉਸਤਾਦ ਜੀ ਕਿਹੜੇ ਉਸਤਾਦ ਜੀ?
Babbu maan Babbu maan ਦਾ ਪੂਰਾ ਰੋਲ ਘੈਂਟ
ਉਸਤਾਦ Babbu maan ਜੀ ਦਾ
ਹਾਂਜੀ
ਸੀਗਾ ਨਵੀਂ ਫਿਲਮ ਸੀ, ਨਵਾਂ ਕੰਟੈਂਟ ਸੀਗਾ।
ਨਵਾਂ ਕੰਟੈਕਟ
ਸ਼ੈਤਾਨਾਂ ਨੇ ਬ- Babbu maan ਨੇ ਸ਼ੈਤਾਨਾਂ ਨੂੰ ਖਤਮ ਕੀਤਾ ਫਿਲਮ ਦੇ ਵਿੱਚ। ਸਿੰਘ ਜਦੋਂ ਬਣ ਜਾਂਦਾ ਸ਼ੇਰ ਮਿੱਤਰੋ।
ਅੱਛਾ, ਤੇ ਡਾਇਲੋਗ ਕੋਈ ਅੱਛ-
ਦਸਵੇਂ ਗੁਰੂ ਦੀ ਜਦੋਂ ਬਾਣੀ ਪੜਦਾ ਬਹੁਤ ਵਧੀਆ ਨਾਮ
ਚੰਗਾ ਸੰਦੇਸ਼ ਵੀ ਦਿੱਤਾ ਇੱਕ।
ਨਹੀਂ ਡਾਇਲੋਗ ਇੱਕ ਵਾਰ ਅਸੀਂ ਦੁਬਾਰਾ ਸੁਣਨਾ ਚਾਹਾਂਗੇ, ਕਿਵੇਂ ਦੱਸੋ ਬਾਈ ਜੀ?
ਬਹੁਤ ਵਧੀਆ
ਸਿੰਘ ਫੇਰ ਬਣ ਜਾਂਦਾ ਸ਼ੇਰ ਮਿੱਤਰੋ, ਦਸਵੇਂ ਗੁਰੂ ਦੀ ਜਦੋਂ ਬਾਣੀ ਪੜਦਾ।
ਦਸਵੇਂ ਗੁਰੂ ਦੀ ਜਦੋਂ ਬਾਣੀ ਪੜਦਾ।
ਕੀ ਬਾਤ ਹੈ ਜੀ ਤਾਂ
ਬਹੁਤ ਘੈਂਟ ਸੀ, ਬਹੁਤ ਜ਼ਿਆਦਾ।
ਉਸਤਾਦ
Babbu maan ਦਾ ਰੋਲ ਬਹੁਤ ਘੈਂਟ ਸੀਗਾ, ਗੁੱਡੂ ਗਿੱਲ ਦਾ ਵੀ
ਜੀ
ਬਾਕੀ ਅੱਗੇ ਵੀ ਉਸਤਾਦ ਜੀ ਆ ਸਕੇ ਚੰਗੇ ਚੰਗੀਆਂ ਫਿਲਮਾਂ ਲੈ ਕੇ ਆਉਣਾ।
ਤੇ ਕਰਮੇ ਦਾ ਵੀ। ਇਸ ਤਰ੍ਹਾਂ ਦੀ ਫਿਲਮਾਂ ਆਉਣਗੀਆਂ ਤਾਂ ਬਹੁਤ ਵਧੀਆ, ਬਹੁਤ ਸਿਰਾ।
ਜੀ ਜੀ, ਤਾਂ ਬਾਈ ਜੀ ਦੱਸ ਰਹੇ ਨੇ ਕਿ ਇਸ ਤਰ੍ਹਾਂ ਦੀ ਫਿਲਮਾਂ ਆਉਣਗੀਆਂ ਤਾਂ ਬਹੁਤ ਵਧੀਆ। ਇੱਕ ਵਾਰ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾ ਦਿੱਤਾ ਜਾਵੇ। ਤਾਂ ਆ Shaukeen Sardar ਅੱਜ budhlada ਦੇ ਸਲੀਮੇ ਦੇ ਵਿੱਚ, ਸਕਾਈ ਸਲੀਮੇ ਦੇ ਵਿੱਚ ਜਿਹੜੀ ਇਹ ਲੱਗੀ ਆ, ਜਿੱਥੇ ਤੁਹਾਨੂੰ ਸਾਰੇ ਰਿਵਿਊ ਦਿਖਾ ਦਿੱਤੇ ਨੇ ਵੀ ਜਿਵੇਂ ਬਾਈ ਜੀ ਨੇ ਦੱਸਿਆ ਕਿ ਗੁਰਬਾਣੀ ਦਾ ਵੀ ਸੰਦੇਸ਼ ਇਸ ਵਿੱਚ ਦਿੱਤਾ ਗਿਆ ਤੇ ਚ- ਜਿਹੜਾ ਰਿਸ਼ਤੇਦਾਰੀਆਂ ਦੇ ਵਿੱਚ ਵੀ ਕੀ ਹੈ ਕੀ ਨਹੀਂ। ਤਾਂ ਤੁਸੀਂ ਸਾਰੇ ਕਿ ਆਪਣੇ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਨੂੰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦੀ ਜਿਹੜੀ ਇਹ ਮੂਵੀ ਹੈ ਤੇ ਕਿਸ ਤਰ੍ਹਾਂ ਤੁਹਾਨੂੰ ਜਿਹੜੇ ਇਹ ਸੰਦੇਸ਼ ਦੇ ਰਹੀ ਹੈ।